ਆ ਵੇਖੋ ਕਿਵੇਂ ਇੱਕ ਅਸਿਸਟੈਂਟ ਟੀਚਰ ਤੇ ਸਕੂਲ ਦੇ ਵਿੱਚ ਮਿਡ ਡੇ ਮੀਲ ਪਕਾਉਣ ਵਾਲੀ ਇਸ ਮਹਿਲਾ ਦੇ ਵਿੱਚ ਵਿਵਾਦ ਹੋ ਗਿਆ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੀਆਂ ਇਹ ਵਿਖਾਈ ਦਿੱਤੀਆਂ ਤੇ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਅਸਿਸਟੈਂਟ ਟੀਚਰ ਤੇ ਫੀਮੇਲ ਕੁੱਕ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਵੱਲੋਂ ਫੜ ਲਏ ਜਾਂਦੇ ਨੇ ਤੇ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਕਰਦੀਆਂ ਸ਼ਰੇਆਮ ਇਹ ਨਜ਼ਰ ਆਈਆਂ ਨੇ। ਆਲੇ ਦੁਆਲੇ ਖੜੇ ਟੀਚਰ ਇਹਨਾਂ ਨੂੰ ਰੋਕਦੇ ਵਿਖਾਈ ਦਿੱਤੇ ਨੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਹੈ।
हमारे स्कूल में आए हैं, अरे हमारे स्कूल में आए हैं, हमारे अरे हमारे स्कूल में आए हैं तो हमारी तो
हम मेहमान हैं।
तो हमारे
इसी से यही निकल।
देखो जाओ, देखो भाई, अभी देखो।
हमारी बोला भैया बहुत
मार दो, देखो इनका हम लोग कुछ कहने इसके बनाओ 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 वीडियो।
बनाओ।
ਆ ਵੇਖੋ ਕਿਵੇਂ ਇੱਕ ਅਸਿਸਟੈਂਟ ਟੀਚਰ ਤੇ ਸਕੂਲ ਦੇ ਵਿੱਚ ਮਿਡ ਡੇ ਮੀਲ ਪਕਾਉਣ ਵਾਲੀ ਇਸ ਮਹਿਲਾ ਦੇ ਵਿੱਚ ਵਿਵਾਦ ਹੋ ਗਿਆ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੀਆਂ ਇਹ ਵਿਖਾਈ ਦਿੱਤੀਆਂ ਤੇ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਅਸਿਸਟੈਂਟ ਟੀਚਰ ਤੇ ਫੀਮੇਲ ਕੁੱਕ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਵੱਲੋਂ ਫੜ ਲਏ ਜਾਂਦੇ ਨੇ ਤੇ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਕਰਦੀਆਂ ਸ਼ਰੇਆਮ ਇਹ ਨਜ਼ਰ ਆਈਆਂ ਨੇ। ਆਲੇ ਦੁਆਲੇ ਖੜੇ ਟੀਚਰ ਇਹਨਾਂ ਨੂੰ ਰੋਕਦੇ ਵਿਖਾਈ ਦਿੱਤੇ ਨੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਹੈ।
हमारे स्कूल में आए हैं, अरे हमारे स्कूल में आए हैं, हमारे अरे हमारे स्कूल में आए हैं तो हमारी तो
हम मेहमान हैं।
तो हमारे
इसी से यही निकल।
देखो जाओ, देखो भाई, अभी देखो।
हमारी बोला भैया बहुत
मार दो, देखो इनका हम लोग कुछ कहने इसके बनाओ बनाओ वीडियो, बनाओ वीडियो।
बनाओ।
ਆ ਵੇਖੋ ਕਿਵੇਂ ਇੱਕ ਅਸਿਸਟੈਂਟ ਟੀਚਰ ਤੇ ਸਕੂਲ ਦੇ ਵਿੱਚ ਮਿਡ ਡੇ ਮੀਲ ਪਕਾਉਣ ਵਾਲੀ ਇਸ ਮਹਿਲਾ ਦੇ ਵਿੱਚ ਵਿਵਾਦ ਹੋ ਗਿਆ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੀਆਂ ਇਹ ਵਿਖਾਈ ਦਿੱਤੀਆਂ ਤੇ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਅਸਿਸਟੈਂਟ ਟੀਚਰ ਤੇ ਫੀਮੇਲ ਕੁੱਕ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਵੱਲੋਂ ਫੜ ਲਏ ਜਾਂਦੇ ਨੇ ਤੇ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਕਰਦੀਆਂ ਸ਼ਰੇਆਮ ਇਹ ਨਜ਼ਰ ਆਈਆਂ ਨੇ। ਆਲੇ ਦੁਆਲੇ ਖੜੇ ਟੀਚਰ ਇਹਨਾਂ ਨੂੰ ਰੋਕਦੇ ਵਿਖਾਈ ਦਿੱਤੇ ਨੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਹੈ।
हमारे स्कूल में आए हैं, अरे हमारे स्कूल में आए हैं, हमारे अरे हमारे स्कूल में आए हैं तो हमारी तो
हम मेहमान हैं।
तो हमारे
इसी से यही निकल।
देखो जाओ, देखो भाई, अभी देखो।
हमारी बोला भैया बहुत
बनाओ इनका वीडियो। इनका हम लोग कुछ कहने से बनाओ वीडियो, बनाओ वीडियो।
ਆ ਵੇਖੋ ਕਿਵੇਂ ਇੱਕ ਅਸਿਸਟੈਂਟ ਟੀਚਰ ਤੇ ਸਕੂਲ ਦੇ ਵਿੱਚ ਮਿਡ ਡੇ ਮੀਲ ਪਕਾਉਣ ਵਾਲੀ ਇਸ ਮਹਿਲਾ ਦੇ ਵਿੱਚ ਵਿਵਾਦ ਹੋ ਗਿਆ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੀਆਂ ਇਹ ਵਿਖਾਈ ਦਿੱਤੀਆਂ ਤੇ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਅਸਿਸਟੈਂਟ ਟੀਚਰ ਤੇ ਫੀਮੇਲ ਕੁੱਕ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਵੱਲੋਂ ਫੜ ਲਏ ਜਾਂਦੇ ਨੇ ਤੇ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਕਰਦੀਆਂ ਸ਼ਰੇਆਮ ਨਜ਼ਰ ਆਈਆਂ ਨੇ। ਆਲੇ ਦੁਆਲੇ ਖੜੇ ਟੀਚਰ ਇਹਨਾਂ ਨੂੰ ਰੋਕਦੇ ਵਿਖਾਈ ਦਿੱਤੇ ਨੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਹੈ।
हमारे स्कूल में आए हैं, अरे हमारे स्कूल में आए हैं, हमारे स्कूल में आए हैं तो हमारी तो
हमने मारे
तो हमारे
इसी से
अरे देखो साहब, देखो भाई, अभी देखो।
बनाओ इनका वीडियो। इनका हम लोग कुछ कहने से बनाओ वीडियो, बनाओ वीडियो।
ਆ ਵੇਖੋ ਕਿਵੇਂ ਇੱਕ ਅਸਿਸਟੈਂਟ ਟੀਚਰ ਤੇ ਸਕੂਲ ਦੇ ਵਿੱਚ ਮਿਡ ਡੇ ਮੀਲ ਪਕਾਉਣ ਵਾਲੀ ਇਸ ਮਹਿਲਾ ਦੇ ਵਿੱਚ ਵਿਵਾਦ ਹੋ ਗਿਆ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੀਆਂ ਇਹ ਵਿਖਾਈ ਦਿੱਤੀਆਂ ਤੇ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਅਸਿਸਟੈਂਟ ਟੀਚਰ ਤੇ ਫੀਮੇਲ ਕੁੱਕ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਵੱਲੋਂ ਫੜ ਲਏ ਜਾਂਦੇ ਨੇ ਤੇ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਕਰਦੀਆਂ ਸ਼ਰੇਆਮ ਨਜ਼ਰ ਆਈਆਂ ਨੇ। ਆਲੇ ਦੁਆਲੇ ਖੜੇ ਟੀਚਰ ਇਹਨਾਂ ਨੂੰ ਰੋਕਦੇ ਵਿਖਾਈ ਦਿੱਤੇ ਨੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਹੈ।
हमारे स्कूल में आए हैं, अरे हमारे स्कूल में आए हैं, हमारे स्कूल में आए हैं तो हमारी तो
हमने मारे
तो हमारे
इसी से
अरे देखो साहब, देखो भाई, अभी देखो।
बनाओ इनका वीडियो। इनका हम लोग कुछ कहने से बनाओ वीडियो, बनाओ।
ਆ ਵੇਖੋ ਕਿਵੇਂ ਇੱਕ ਅਸਿਸਟੈਂਟ ਟੀਚਰ ਤੇ ਸਕੂਲ ਦੇ ਵਿੱਚ ਮਿਡ ਡੇ ਮੀਲ ਪਕਾਉਣ ਵਾਲੀ ਇਸ ਮਹਿਲਾ ਦੇ ਵਿੱਚ ਵਿਵਾਦ ਹੋ ਗਿਆ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੀਆਂ ਇਹ ਵਿਖਾਈ ਦਿੱਤੀਆਂ ਤੇ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿੱਥੇ ਅਸਿਸਟੈਂਟ ਟੀਚਰ ਤੇ ਫੀਮੇਲ ਕੁੱਕ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਵੱਲੋਂ ਫੜ ਲਏ ਜਾਂਦੇ ਨੇ ਤੇ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਕਰਦੀਆਂ ਸ਼ਰੇਆਮ ਨਜ਼ਰ ਆਈਆਂ ਨੇ। ਆਲੇ ਦੁਆਲੇ ਖੜੇ ਟੀਚਰ ਇਹਨਾਂ ਨੂੰ ਰੋਕਦੇ ਵਿਖਾਈ ਦਿੱਤੇ ਨੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਹੈ।
हमारे स्कूल में आए हैं, अरे हमारे स्कूल में आए हैं, हमारे स्कूल में आए हैं तो हमारी तो
हमने मारे
तो हमारे
इसी से।
अरे देखो साहब, देखो भाई, अभी देखो।
अरे यहाँ करे बैठी। अरे बोला भैया बहुत।
बनाओ इनका वीडियो, बनाओ। इनका हम लोग कुछ कहीं नहीं, इसके बनाओ वीडियो, बनाओ वीडियो, बनाओ।